ਵੀਨਿਊਜ਼ ਤੁਸੀਂ ਤੇਰੀ ਇਹ ਸਾਡੀ ਪਹਿਨ ਦੀ ਟੀਮ ਜਿਹੜਾ ਲੂਟ ਦੇ ਲੱਗੇ ਦੇਲੀ ਡਾਟ ਪਹੁੰਚੀ ਸੀ ਕਿਉਂ ਉੱਥੇ ਸਾਡੇ ਪੋਤਾ ਜੋ ਅਰਜਨ ਜੋਤ ਹੈ ਉਹਦਾ ਸ਼ੇਵਾ ਜਿਹੜਾ ਜਨ ਪਹੁੰਚੇ ਸਾਹਿਬ ਜੀ ਜੀ ਨੂੰ ਕਹਿੰਦੇ ਆ ਹੈਪੀ ਬਰਥਡੇ ਮਨਾਇਆ ਜਾਂ ਜਿਸ ਸਾਰੇ ਸਾਡੇ ਰਿਸ਼ਤੇਦਾਰ ਵਿਸ਼ੇਸ਼ ਤੌਰ ਤੇ ਸ਼ਾਮ ਲਈ ਤਾਂ ਉਸ ਦੇ ਵਿੱਚ ਲੜਕੇ ਦਾ ਆਪਕੂ ਇਧਰਕਾਰ ਕੋ ਕਰ ਮਾਸਰ ਜੀ ਮਾਸੀ ਜੀ ਔਰ ਉਹਨਾਂ ਦੇ ਬੇਟੇ ਸ਼ਾਹਲੋਈ ਅਸਮ ਉਹਨਾਂ ਦੇ ਨਾਲ ਹੀ ਬੱਚੇ ਦੀ ਜੋ ਅਰਜਨ ਜੋ ਨਾਨੀ ਜੀ ਔਰ ਦੋਨੇ ਮਾਮੂ ਜੀ ਮਾਮੀਆਂ ਜੀ ਔਰ ਉਹਨਾਂ ਦਾ ਪੂਰਾ ਹੀ ਪਰਿਵਾਰ ਔਰ ਰਿਸ਼ਤੇਦਾਰ ਸ਼ਾਮ ਲੋ ਹੈ ਸਨ ਇਸ ਤੋਂ ਇਲਾਵਾ بیٹے ਦੇ ਜੋ ਨਾਨੀ ਨਾਨਨੇਤ ਔਰ ਨਾਨੀ ਤੋਂ ਇਲਾਵਾ ਦਾਦੀ ਦਾਦਾ ਵੀ ਸ਼ਾਮਲ ਹੋਏ ਸਨ ਔਰ ਇਸ ਤੇ ਚਾਚੀ ਚਾਚੇ ਵੱਲੋਂ ਬੱਚੇ ਨੂੰ ਪਿਆਰ ਭਰਾ ਸੁਦੇਸ਼ ਮੈਸੇਜ ਦਿੱਤਾ ਗਿਆ ਸੀ ਸੁਭਾ ਵੀ ਔਰ ਸ਼ਾਮਣ ਕੀ ਜਿਓ ਮੇਰੇ ਲਾਲ ਸਦਾ ਸੁਖੀ ਰਸੋ ਸੁਸਾ ਤੇ ਜਿਹੜਾ ਮਾਪਿਆਂ ਦਾ ਨਾਮ ਰੋਸ਼ਨ ਕਰੋ ਜਿਸ ਦਾ ਅੱਜ 6ਵਾਂ ਸ਼ੁਭ ਦਿਹਾੜਾ ਜਨਮ ਦਿਨ ਮਨਾਇਆ ਗਿਆ ਜਿਸ ਸਾਰੇ ਹੀ

TV New.